ਸੂਬੇ ਦੇ ਸਰਪੰਚਾਂ ਵਾਸਤੇ ਵੀ ਸਰਕਾਰ ਨੇ ਵੱਡਾ ਫੈਸਲਾ ਕਰ ਦਿੱਤਾ। ਮਤਲਬ ਸੂਬੇ ਦੇ ਜਿਹੜੇ ਸਰਪੰਚ ਨੇ, ਹੁਣ ਉਵੇਂ ਉਹਨਾਂ ਨੂੰ ਸਹੂਲਤਾਂ ਮਿਲਣਗੀਆਂ ਜਿਵੇਂ ਸੂਬੇ ਦੇ ਵੱਡੇ ਵੱਡੇ ਅਫਸਰਾਂ ਨੂੰ ਸਹੂਲਤਾਂ ਮਿਲਦੀਆਂ ਨੇ, ਜਿਸ ਕਰਕੇ ਹੁਣ ਸੂਬੇ ਦੇ ਜਿਹੜੇ ਸਰਪੰਚ ਨੇ ਖੁਸ਼ ਹੋ ਚੁੱਕੇ ਨੇ, ਕਿਉਂਕਿ ਜਿਹੜਾ ਮਾਣ ਭੱਤਾ ਜਾਂ ਜਿਹੜੀਆਂ ਸਹੂਲਤਾਂ TA DA ਆ, ਜਿਵੇਂ ਅਫਸਰਾਂ ਨੂੰ, ਵੱਡੇ ਵੱਡੇ ਅਫਸਰਾਂ ਨੂੰ ਮਿਲਦਾ, ਉਵੇਂ ਹੁਣ ਸੂਬੇ ਦੇ ਚੁਣੇ ਹੋਏ ਸਰਪੰਚਾਂ ਨੂੰ ਵੀ ਮਿਲੇਗਾ, ਜਿਸ ਕਰਕੇ ਸੂਬੇ ਦੇ ਸਰਪੰਚ ਖੁਸ਼ ਨੇ। ਅਸਲ ਦੇ ਵਿੱਚ ਸਰਪੰਚ ਭਾਈਚਾਰਾ ਸੂਬਾ ਸਰਕਾਰ ਦੇ ਨਾਲ ਨਾਰਾਜ਼ ਸੀ ਔਰ ਵੋਟਾਂ ਦੇ ਵਿੱਚ ਵੀ ਅਸਰ ਦਿਖਿਆ, ਜਿਸ ਦੇ ਚੱਲਦਿਆਂ ਹੁਣ ਸਰਕਾਰ ਨੇ ਫੈਸਲਾ ਕੀਤਾ ਕਿ ਸਰਪੰਚਾਂ ਨੂੰ ਆਪਣੇ ਵੱਲ ਖਿੱਚਿਆ ਜਾਵੇ, ਕਿਉਂਕਿ ਬਹੁਤ ਸਾਰੀਆਂ ਜਿਹੜੀਆਂ ਵੋਟਾਂ ਨੇ ਉਹ ਪਿੰਡਾਂ ਚੋਂ ਘੱਟ ਪਈਆਂ ਨੇ ਪਾਰਟੀ ਨੂੰ, ਜਿਸ ਦੇ ਚੱਲਦੇ ਫੈਸਲਾ ਲਿਆ ਗਿਆ। ਗੱਲ ਹਰਿਆਣਾ ਸਰਕਾਰ ਦੀ ਹੈ, ਜਿੱਥੇ ਬੀਜੇਪੀ ਦੀ ਸਰਕਾਰ ਆ ਔਰ ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਪਿੰਡਾਂ ਚੋਂ ਵੱਡਾ ਝਟਕਾ ਲੱਗਾ, ਵੋਟ ਬੈਂਕ ਬਹੁਤ ਜ਼ਿਆਦਾ ਡਿੱਗਾ ਔਰ ਪਿੰਡਾਂ ਦੇ ਵਿੱਚ ਖਾਸ ਕਰਕੇ ਐਸਸੀ ਭਾਈਚਾਰਾ, ਜਾਟ ਭਾਈਚਾਰਾ, ਜੋ ਪਿੰਡਾਂ ਦੇ ਵਿੱਚ ਸਰਪੰਚੀ ਜਾਂ ਪੰਚੀ ਦੀ ਨੁਮਾਇੰਦਗੀ ਕਰਦੇ ਨੇ, ਉੱਥੇ ਬੀਜੇਪੀ ਨੂੰ ਵੱਡਾ ਝਟਕਾ ਲੱਗਿਆ, ਜਿਹਦੇ ਚੱਲਦਿਆਂ ਇਹਨਾਂ ਦੀਆਂ ਮੰਗਾਂ ਸੀ ਸਰਪੰਚਾਂ ਦੀਆਂ, ਉਹ ਸਰਕਾਰ ਨੇ ਮੰਨ ਲਈਆਂ ਨੇ ਤੇ ਹੁਣ ਹਰਿਆਣਾ ਦੇ ਵਿੱਚ ਸਰਪੰਚਾਂ ਨੂੰ ਅਫਸਰਾਂ ਵਰਗਾ ਟਰੀਟਮੈਂਟ ਦਿੱਤਾ ਜਾਊਗਾ। ਜਿਵੇਂ ਸੂਬੇ ਦੇ HCS ਅਧਿਕਾਰੀ ਨੇ, ਉਹਨਾਂ ਦੀ ਤਰ੍ਹਾਂ ਹੀ ਹੁਣ ਸਰਪੰਚਾਂ ਨੂੰ TA DA ਮਿਲੇਗਾ, ਭੱਤਾ ਤੇ ਸੁਵਿਧਾਵਾਂ ਦਿੱਤੀਆਂ ਜਾਣਗੀਆਂ। ਹਰਿਆਣਾ ਵਿੱਚ ਸਰਪੰਚਾਂ ਨੂੰ ਹੁਣ ਅਫਸਰਾਂ ਵਾਂਗ ਹੀ ਟਰੀਟਮੈਂਟ ਸਰਕਾਰ ਦੇਗੀ। ਉਹਨਾਂ ਦਾ ਭੱਤਾ ਵੀ ਵਧਾਉਣ ਤੇ ਸਰਕਾਰ ਨੇ ਨੀਤੀ ਬਣਾ ਲਈ ਹੈ। ਇਸ ਤੇ ਜਲਦ ਇੱਕ ਮਤਾ ਵੀ ਸਰਕਾਰ ਕੈਬਨਿਟ 'ਚ ਪਾਸ ਕਰੇਗੀ। ਸੂਬੇ ਦੇ ਵਿੱਚ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਸਰਪੰਚਾਂ ਨੂੰ ਆਪਣੇ ਵੱਲ ਖਿੱਚਣ ਵਾਸਤੇ haryana bjp ਦੀ ਇੱਕ ਕੋਸ਼ਿਸ਼ ਜਿਹੜੀ ਆ ਉਹ ਚੰਗੀ ਦੱਸੀ ਜਾ ਰਹੀ ਹੈ, ਕਿਉਂਕਿ ਸੂਬੇ ਦੇ ਸਰਪੰਚ ਖਾਸ ਕਰਕੇ ਈ ਟੈਂਡਰ ਤੋਂ ਵੀ ਨਾਰਾਜ਼ ਹਨ। ਹੁਣ ਸਰਪੰਚਾਂ ਨੂੰ TA DA ਉਹਨਾਂ ਦੇ ਵਿੱਚ ਇਜ਼ਾਫਾ ਕਰਨ ਦੀ ਸਰਕਾਰ ਵੱਲੋਂ ਯਤਨ। ਇਸ ਤੋਂ ਬਾਅਦ ਹਰਿਆਣੇ ਵਿੱਚ ਜਿਵੇਂ ਉੱਥੋਂ ਦੇ HCS ਅਫਸਰਾਂ ਦੀ ਤਰ੍ਹਾਂ ਹੀ ਹੁਣ ਵਿਭਾਗੀ ਕੰਮ ਕਰਵਾਉਣ ਵਾਸਤੇ ਸਰਪੰਚਾਂ ਨੂੰ ਹੁਣ 16 ਰੁਪਏ ਪ੍ਰਤੀ ਕਿਲੋਮੀਟਰ ਦੇ ਹਿਸਾਬ ਦੇ ਨਾਲ TA DA ਦਿੱਤਾ ਜਾਊਗਾ। ਇੰਨਾ ਹੀ ਨਹੀਂ, ਜਦੋਂ ਕੋਰਟ ਕੇਸਾਂ ਦੀ ਸੁਣਵਾਈ ਲਈ ਸਰਕਾਰ ਵੱਲੋਂ ਸਰਪੰਚ ਉੱਥੇ ਜਾਣਗੇ ਤੇ ਉਹਨਾਂ ਨੂੰ ਹੁਣ ਦੁੱਗਣਾ ਪੈਸਾ ਮਿਲੇਗਾ। ਸਰਪੰਚਾਂ ਨੂੰ ਹਾਈ ਕੋਰਟ ਵਿੱਚ ਕੇਸ ਲਈ 5000 ਰੁਪਏ, ਲੋਕਲ ਅਦਾਲਤਾਂ ਲਈ 1100 ਰੁਪਏ ਦਾ ਜਿਹੜਾ ਵਾ ਉਹ ਭੱਤਾ ਦਿੱਤਾ ਜਾਊਗਾ। ਇਸ ਵਿੱਚ 5% ਵਾਧਾ ਵੀ ਕੀਤਾ ਜਾਊਗਾ। ਇਹ 5000 ਤੇ ਹਾਈ ਕੋਰਟ ਵਾਸਤੇ, 1000 ਰੁਪਏ ਲੋਕਲ ਅਦਾਲਤਾਂ ਵਾਸਤੇ, ਇਹ ਮੁਫਤ ਸਰਕਾਰ ਸਰਪੰਚਾਂ ਨੂੰ ਭੱਤਾ ਦੇਵੇਗੀ। ਉਧਰ ਹਰਿਆਣਾ ਸਰਕਾਰ ਦੇ ਪੰਚਾਇਤ ਮੰਤਰੀ mahipal dhanda ਨੇ ਕਿਹਾ ਕਿ ਸਰਪੰਚਾਂ ਨੂੰ ਸੁਵਿਧਾਵਾਂ ਦੇਣ ਵਾਸਤੇ ਸਰਕਾਰ ਕੋਲੋਂ ਇੱਕ ਮਤਾ ਸਰਕਾਰ ਨੇ ਮੰਗਿਆ। ਕੁਰੂਕਸ਼ੇਤਰ ਦੇ ਵਿੱਚ ਅਸਲ 'ਚ ਸਰਪੰਚਾਂ ਦੇ ਨਾਲ ਮੁੱਖ ਮੰਤਰੀ ਨਾਇਬ ਸੈਣੀ ਦੀ ਇੱਕ ਮੀਟਿੰਗ ਵੀ ਹੁਣ 2 ਜੁਲਾਈ ਨੂੰ ਸੱਦ ਲਈ ਗਈ ਹੈ ਤੇ 2 ਜੁਲਾਈ ਨੂੰ ਮੁੱਖ ਮੰਤਰੀ ਹਰਿਆਣਾ ਨਾਇਬ ਸੈਣੀ ਐਲਾਨ ਵੀ ਕਰਨਗੇ। ਮੰਤਰੀ mahipal dhanda ਨੇ ਇਹ ਵੀ ਦੱਸਿਆ ਕਿ ਸਰਪੰਚਾਂ ਦੀ ਮੰਗ ਸੀ ਕਿ ਉਹਨਾਂ ਦਾ ਵਾਧੂ ਜਿਹੜਾ ਮਾਣ ਭੱਤਾ ਵਧਾਇਆ ਜਾਵੇ ਤੇ ਸਰਪੰਚਾਂ ਦੀ ਲਈ ਪੈਸਾ ਜਾਂ ਤੇਲ ਜਾਂ ਹੋਰ ਕਾਫੀ ਖਰਚੇ ਸਰਕਾਰੀ ਸਮਾਗਮਾਂ ਦੇ ਵਿੱਚ ਹੋ ਜਾਂਦੇ, ਜਿਸ ਕਰਕੇ ਉਹਦੇ 'ਚ ਸਰਕਾਰ ਨੂੰ ਵਾਧਾ ਕਰਨਾ ਚਾਹੀਦਾ, ਉਹ ਸਰਕਾਰ ਨੇ ਕਰ ਦਿੱਤਾ। ਉਧਰ ਕੈਬਨਿਟ ਮੰਤਰੀ mahipal dhanda ਨੇ ਕਿਹਾ ਕਿ ਮੁੱਖ ਮੰਤਰੀ ਅਤੇ ਮੰਤਰੀਆਂ ਦੇ ਜਦੋਂ ਪਿੰਡਾਂ ਵਿੱਚ ਦੌਰੇ ਹੁੰਦੇ ਨੇ, ਉਸ ਰਾਸ਼ੀ ਦੇ ਵਿੱਚ ਵੀ ਵਾਧਾ ਕਰ ਦਿੱਤਾ ਗਿਆ। ਮੁੱਖ ਮੰਤਰੀ ਦੇ ਦੌਰੇ ਤੇ ਹੁਣ ਸਰਪੰਚ ਨੂੰ 5000 ਰੁਪਏ ਤੇ ਮੰਤਰੀ ਦੇ ਦੌਰੇ ਲਈ 3000 ਰੁਪਏ ਜਿਹੜਾ ਖਰਚਾ ਕਰਨ ਦੀ ਮਨਜ਼ੂਰੀ ਦਿੱਤੀ ਜਾਵੇਗੀ। ਜਦੋਂ ਕਿ ਮੁੱਖ ਮੰਤਰੀ ਹੁਣ ਦੌਰੇ ਤੇ ਜਦੋਂ ਆਉਣਗੇ, ਉਸ ਸਮੇਂ 30,000 ਤੋਂ ਲੈ ਕੇ 50,000 ਰੁਪਏ, ਜਦ ਕਿ ਮੰਤਰੀ ਦੇ ਦੌਰ ਤੇ 20,000 ਤੋਂ ਲੈ ਕੇ 25,000 ਤੱਕ ਸਰਪੰਚ ਪੈਸਾ ਖਰਚ ਸਕਦੇ ਨੇ। ਮੌਜੂਦਾ ਇਸ ਸਮੇਂ ਸਰਪੰਚਾਂ ਨੂੰ ਮੁੱਖ ਮੰਤਰੀ ਦੇ ਦੌਰੇ ਵਾਸਤੇ 5000 ਰੁਪਏ ਦੀ ਰਾਸ਼ੀ ਤੇ ਮੰਤਰੀ ਦੇ ਦੌਰੇ ਵਾਸਤੇ 3000 ਰੁਪਏ ਦੀ ਰਾਸ਼ੀ ਮਿਲਦੀ ਸੀ। ਹੁਣ ਵਧਾ ਕੇ ਸਰਕਾਰ ਦੀ ਤਜਵੀਜ਼ ਹੈ ਕਿ ਜਦੋਂ ਪਿੰਡ ਦੇ ਵਿੱਚ ਮੁੱਖ ਮੰਤਰੀ ਆਊਗਾ, ਉੱਥੇ ਸਰਪੰਚ ਫਿਰ 30,000 ਤੋਂ ਲੈ ਕੇ 50,000 ਰੁਪਏ ਤੱਕ ਖਰਚਾ ਕਰਨ ਦਾ ਉਹਨੂੰ ਹੱਕ ਹੋਏਗਾ ਤੇ ਜਦੋਂ ਕੋਈ ਮੰਤਰੀ ਪਿੰਡ ਵਿੱਚ ਜਾਊਗਾ, 25,000 ਤੋਂ ਲੈ ਕੇ 20,000 ਤੱਕ ਉਹਦਾ ਜਿਹੜਾ ਰਾਸ਼ੀ ਆ ਉਹ ਵਧਾ ਦਿੱਤੀ ਗਈ ਹੈ। ਦੱਸ ਦਈਏ ਕਿ ਹਰਿਆਣਾ ਸਰਕਾਰ ਨੇ ਪੰਚਾਇਤ ਅਤੇ ਸਹਿਕਾਰਤਾ ਵਿਭਾਗ ਦੇ ਮੰਤਰੀ ਵੱਲੋਂ aapki sarkar aapke dwar programme ਦੇ ਤਹਿਤ ਜਦੋਂ ਪਿੰਡੋਂ ਪਿੰਡ ਪਿੰਡ ਜਾ ਕੇ ਜਿਹੜੀਆਂ ਨੇ ਸਮੱਸਿਆਵਾਂ ਨੇ ਸੁਣੀਆਂ ਸੀ, ਉਹਨੂੰ ਲੈ ਕੇ ਹੁਣ ਇਹ ਗੱਲ ਸਾਹਮਣੇ ਆਈ ਸੀ। ਇਸੇ ਕੜੀ ਦੇ ਵਿੱਚ ਹੀ ਉਹ ਪਾਣੀਪਤ ਦੇ ਪਿੰਡ ਫਰੀਦਪੁਰ ਅਤੇ ਮਹਿਮਦਪੁਰ ਪਹੁੰਚੇ ਸੀ, ਜਿੱਥੇ ਉਹਨਾਂ ਨੇ ਇਹ ਗੱਲ ਕੀਤੀ ਹੈ। ਹਰਿਆਣਾ ਦੇ ਵਿੱਚ ਕੁੱਲ 6228 ਗ੍ਰਾਮ ਪੰਚਾਇਤਾਂ ਨੇ। ਸਰਪੰਚਾਂ ਦੇ ਵਿੱਚ ਪਿੰਡਾਂ ਦੇ ਵਿੱਚ ਸਰਪੰਚਾਂ ਦਾ ਕਾਫੀ ਪ੍ਰਭਾਵ ਹੁੰਦਾ ਔਰ ਭਾਰਤੀ ਜਨਤਾ ਪਾਰਟੀ ਨੂੰ ਇਸ ਵਾਰ ਪਿੰਡਾਂ ਵਿੱਚ ਘੱਟ ਵੋਟ ਮਿਲੇ ਨੇ। ਭਾਜਪਾ ਦਾ ਵੋਟ ਪਿੰਡਾਂ ਵਿੱਚ ਪਿਛਲੇ ਸਾਲ ਵੋਟਾਂ ਦੇ ਮੁਕਾਬਲੇ ਇਸ ਵਾਰ ਕਾਫੀ ਘੱਟ ਰਿਹਾ ਤੇ ਲੋਕ ਸਭਾ ਚੋਣਾਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਭਾਰਤੀ ਜਨਤਾ ਪਾਰਟੀ ਪੇਂਡੂ ਖੇਤਰਾਂ ਵਿੱਚ ਉਹਨਾਂ ਦੀਆਂ ਸੀਟਾਂ ਵਿੱਚ ਉਹਨਾਂ ਨੂੰ ਹਾਰ ਮਿਲੀ ਆ। ਦੂਜੇ ਪਾਸੇ ਕਾਂਗਰਸ ਨੂੰ ਪਿੰਡਾਂ 'ਚ ਮਜ਼ਬੂਤੀ ਮਿਲੀ ਆ। ਪਿੰਡਾਂ ਵਿੱਚ ਈ ਟੈਂਡਰਿੰਗ ਨੂੰ ਲੈ ਕੇ ਸਰਪੰਚ ਸਰਕਾਰ ਨਾਲੋਂ ਖਫਾ ਚੱਲਦੇ ਆ ਰਹੇ ਸੀ। ਸਰਪੰਚਾਂ ਨੇ ਇਸ ਈ ਟੈਂਡਰਿੰਗ ਦੇ ਵਿਰੋਧ ਵਿੱਚ ਕਈ ਅੰਦੋਲਨ ਵੀ ਕੀਤੇ, ਪਰ ਸਰਕਾਰ ਨੇ ਪੂਰੀ ਤਰ੍ਹਾਂ ਸਰਪੰਚਾਂ ਨੂੰ ਮਨਾਉਣ ਵਿੱਚ ਕਾਮਯਾਬ ਨਹੀਂ ਹੋਈ, ਜਦਕਿ ਪਿੰਡ ਦੇ ਸਰਪੰਚ ਭਾਈਚਾਰਾ ਹੀ ਕਿ ਈ ਟੈਂਡਰਿੰਗ ਖਤਮ ਕੀਤੀ ਜਾਵੇ। ਅਜਿਹੇ ਵਿੱਚ ਹੁਣ ਹਰਿਆਣੇ ਦੀਆਂ ਵਿਧਾਨ ਸਭਾ ਚੋਣਾਂ ਨੇੜੇ ਨੇ ਤੇ ਸਰਕਾਰ ਨੇ ਸਰਪੰਚਾਂ ਨੂੰ ਖੁਸ਼ ਕਰਨ ਵਾਸਤੇ ਯਤਨ ਸ਼ੁਰੂ ਕਰ ਦਿੱਤੇ ਨੇ। ਇਹ ਵੀ ਗੱਲ ਸਾਹਮਣੇ ਆਈ ਕਿ ਭਾਰਤੀ ਜਨਤਾ ਪਾਰਟੀ ਦੇ ਸਾਹਮਣੇ ਦੋ ਵੱਡੀਆਂ ਚੁਣੌਤੀਆਂ, ਇੱਕ ਜਾਟ ਭਾਈਚਾਰਾ, ਇੱਕ ਐਸਸੀ ਭਾਈਚਾਰਾ। ਦੋਨੇ ਸਮਾਜ ਸਰਕਾਰ ਤੋਂ ਖਫਾ ਸੀ ਔਰ ਦੋਨਾਂ ਦਾ ਪਿੰਡਾਂ ਦੇ ਵਿੱਚ ਕਾਫੀ ਵੋਟਾਂ ਨੂੰ ਲੈ ਕੇ ਪ੍ਰਭਾਵ ਹੈ ਤੇ ਸਰਪੰਚ ਖਾਸ ਕਰਕੇ ਇਹਨਾਂ ਦੋ ਭਾਈਚਾਰੇ ਤੋਂ ਹੀ ਸੰਬੰਧ ਰੱਖਦੇ, ਉਹੀ ਸਰਪੰਚ ਬਣਦੇ ਨੇ। ਅਜਿਹੀ ਸਥਿਤੀ ਦੇ ਵਿੱਚ ਹੁਣ ਭਾਰਤੀ ਜਨਤਾ ਪਾਰਟੀ ਨੇ ਜਾਟ ਤੇ ਐਸਸੀ ਭਾਈਚਾਰੇ ਨੂੰ ਖੁਸ਼ ਕਰਨ ਦੇ ਯਤਨ ਸ਼ੁਰੂ ਕਰ ਦਿੱਤੇ, ਕਿਉਂਕਿ ਜ਼ਿਆਦਾਤਰ ਜਿਹੜੇ ਸਰਪੰਚ ਜਾਂ ਤੇ ਜਾਟ ਭਾਈਚਾਰੇ ਤੋਂ ਬਣਦੇ ਨੇ ਜਾਂ ਫਿਰ ਐਸਸੀ ਭਾਈਚਾਰੇ ਤੋਂ।
ਹਾਲਾਂਕਿ ਕੇਂਦਰ ਸਰਕਾਰ ਦੀਆਂ ਸਕੀਮਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਵੀ ਨਾਰਾਜ਼ਗੀ ਹੈ, ਪਰ ਜਿਹੜੇ ਤਿੰਨ ਖੇਤੀਬਾੜੀ ਕਾਨੂੰਨ ਨੂੰ ਲੈ ਕੇ ਕਿਸਾਨਾਂ ਦਾ ਦਿੱਲੀ ਦੇ ਵਿੱਚ 13 ਮਹੀਨੇ ਅੰਦੋਲਨ ਚੱਲਿਆ ਸੀ, ਉਹਦੇ 'ਚ ਜਿਵੇਂ ਪੰਜਾਬ ਦੇ ਕਿਸਾਨ ਉਵੇਂ ਹਰਿਆਣੇ ਦੇ ਕਿਸਾਨਾਂ ਨੇ ਵੀ ਵੱਧ ਚੜ੍ਹ ਕੇ ਹਿੱਸਾ ਲਿਆ ਸੀ ਤੇ ਹਰਿਆਣਾ ਸਰਕਾਰ ਨੇ ਕਿਸਾਨਾਂ ਦੇ ਨਾਲ ਕਈ ਮੀਟਿੰਗਾਂ ਵੀ ਕੀਤੀਆਂ ਸੀ, ਪਰ ਇਸ ਦੇ ਬਾਵਜੂਦ ਹਰਿਆਣਾ ਸਰਕਾਰ ਦੇ ਪੱਲੇ ਨਿਰਾਸ਼ਾ ਪਈ ਸੀ। ਪਰ ਹੁਣ ਇਸ ਕਾਰਨ ਜਿਹੜੇ ਸਰਕਾਰ ਤੋਂ ਕਿਸਾਨ ਨਾਰਾਜ਼ ਵੀ ਆ, ਉਹ ਜਦੋਂ ਹੁਣ ਪੰਜਾਬ ਦੇ ਵਿੱਚ ਮੁੜ ਕਿਸਾਨੀ ਅੰਦੋਲਨ ਸ਼ੁਰੂ ਹੋਇਆ ਤੇ ਪੰਜਾਬ ਦੇ ਕਿਸਾਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ ਗਿਆ ਸੀ ਤੇ ਹਰਿਆਣੇ ਦੇ ਕਿਸਾਨਾਂ ਦੀ ਵੀ ਬੜੀ ਫੜੋ ਫੜਾਈ ਹੋਈ ਸੀ, ਉਸ ਤੋਂ ਵੀ ਹਰਿਆਣਾ ਸਰਕਾਰ ਤੋਂ ਕਿਸਾਨ ਭਾਈਚਾਰਾ ਨਾਰਾਜ਼ ਹੈ। ਲੇਕਿਨ ਹੁਣ ਸਰਪੰਚਾਂ ਨੂੰ ਖੁਸ਼ ਕਰਨ ਵਾਸਤੇ ਸਰਕਾਰ ਨੇ ਹੰਬਲੇ ਮਾਰਨੇ ਸ਼ੁਰੂ ਕਰਤੇ ਨੇ, ਯਤਨ ਸ਼ੁਰੂ ਕਰਤੇ ਨੇ ਕਿ ਹੁਣ ਜਿਵੇਂ ਹਰਿਆਣਾ ਸਰਕਾਰ ਦੇ HCS officer ਨੇ, ਚਾਹੇ ਉਹ SDM level ਦੇ ਅਧਿਕਾਰੀ ਨੇ, ਉਹਨਾਂ ਦੀ ਤਰਜ਼ ਤੇ ਹੁਣ ਸਰਪੰਚਾਂ ਦਾ ਵੀ ਟਰੀਟਮੈਂਟ ਕਰਨ ਦਾ ਫੈਸਲਾ ਕੀਤਾ, ਵਾਧਾ ਕਰਨ ਦਾ ਫੈਸਲਾ। ਜਿਵੇਂ ਉਹ ਅਫਸਰਾਂ ਨੂੰ ਟਰੀਟਮੈਂਟ ਮਿਲਦਾ, ਉਵੇਂ ਹੁਣ ਹਰਿਆਣਾ ਦੇ ਵਿੱਚ ਸਰਪੰਚਾਂ ਨੂੰ ਵੀ ਮਿਲੇਗਾ। ਦੇਖਦੇ ਹਾਂ ਜਿਵੇਂ ਹਰਿਆਣਾ ਦੇ ਵਿੱਚ ਸਰਪੰਚਾਂ ਨੂੰ ਅਫਸਰਾਂ ਦੇ ਵਾਂਗ ਟਰੀਟਮੈਂਟ ਦੇਣ ਦਾ ਫੈਸਲਾ ਕੀਤਾ, ਕਿ ਪੰਜਾਬ ਜਾਂ ਹੋਰਨਾਂ ਸੂਬਿਆਂ ਦੇ ਵਿੱਚ ਵੀ ਸਰਪੰਚਾਂ ਨੂੰ ਅਜਿਹੀ ਆਉਣ ਵਾਲੇ ਸਮੇਂ 'ਚ ਸਹੂਲਤ ਮਿਲੇਗੀ। ਫਿਲਹਾਲ ਸਾਨੂੰ ਦਿਓ ਆਗਿਆ, ਇਸੇ ਤਰ੍ਹਾਂ ਦੇਖਦੇ ਰਹੋ ABC Punjab. ਧੰਨਵਾਦ।